ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰਿਓ। ਪਿੰਡ ਵੱਡੇ ਸਭਰਾ ਆ ਗਏ ਆ ਸੱਜਣੋ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ ਸੱਜਣੋ। ਤੇ ਮਿਲਾਉਣ ਲੱਗੇ ਆ ਤੁਹਾਨੂੰ ਹੀਰੇ ਨੂੰ। ਵੱਡੇ ਸਭਰਾ ਨਗਰ ਚ ਹੀਰੇ ਵੀਰ ਕੋਲੇ ਆ। ਤਿੰਨ ਐਨੀਮਲ ਵਿਖਾਵਾਂਗੇ ਤੇ ਇੱਕ ਉੱਚੇ ਬੱਚੇ ਦੇ ਵਿੱਚ ਝੋਟੀ ਆ ਯਾਰ, ਕੱਟੀ ਕਿਆ ਬਾਤਾਂ ਮਗਰ, ਬੜੀ ਸ਼ਾਨਦਾਰ ਆ, ਬੜੇ ਪ੍ਰੋਪਰ ਰਿਕਾਰਡ ਸਮੇਤ ਆ। ਜਿਹੜੇ ਵੀ ਸੀਮਨ ਦੀ ਹੋਈ ਭਰਾ ਤੋਂ ਪੁੱਛਾਂਗੇ। ਮਾਂ ਵੀ ਜੈਡ ਬਲੈਕ ਤੇ ਧੀ ਵੀ ਜੈਡ ਬਲੈਕ। ਵੇਖੋ, ਇੱਕ ਆ ਗਈ ਫਿਰ ਮੀਣੀ, ਦੋਨੇ ਸਿੰਗ ਹਿਲਦੇ ਆ। ਤੇ ਮੰਨ ਲਓ ਵੀ ਸੱਤ ਤੋਂ ਸਾਢੇ ਸੱਤ ਮਹੀਨਿਆਂ ਦੀ ਗੱਭਣ, ਚੈੱਕ ਪਾਸ ਕੰਪਲੀਟ, ਤੇ ਹੁਣ ਵੀ ਤਿੰਨ ਸਾਢੇ ਤਿੰਨ ਕਿਲੋ ਧਾਰਾਂ ਦਿੰਦੀ ਅੱਜ ਵੀ। ਤੇ ਮਿਲਕ ਵੇਨ ਵੇਖਿਓ, ਥੋੜੀ ਜਿਹੀ ਡਰਦੀ ਆ, ਜਿਵੇਂ ਕਹਿੰਦੇ ਹੁੰਦੇ ਨਾ ਵੀ ਰੱਸਾ ਪੈ ਪਾਉਂਦਾ, ਤੇ ਉਹ ਚੀਜ਼ ਆ। ਵੇਖੋ ਥਣ ਲੱਗਾ। ਮੇਰਾ ਮੰਨਣਾ ਕੋਈ ਚੰਗਾ ਭੈਣ ਭਰਾ ਇਹਦੀ ਸੰਭਾਈ ਕਰ ਲੇ ਦੋ ਮਹੀਨੇ ਤੇ ਬੜੇ ਚੰਗੇ ਦੁੱਧ ਵਾਲੀ ਮੈਂਹ ਤੁਹਾਡੇ ਘਰੇ ਤਿਆਰ ਹੋ ਜਾਊਗੀ, ਇਸ ਗੱਲ ਦੀ ਗਾਰੰਟੀ ਆ। ਕਿਉਂਕਿ ਇਹਦਾ ਬਾਡੀ ਸਟਰਕਚਰ, ਇਹਦਾ ਲਿਬਾਸ, ਇਹ ਇਹਦਾ ਸਰੀਰ ਗਵਾਹੀ ਭਰਦਾ ਵੀ ਇਹ ਮੈਂਹ ਦੁੱਧ ਵਾਲੀ ਆ। ਬਾਕੀ ਤੁਸੀਂ ਵੀ ਸਾਰੇ ਭੈਣਾਂ ਭਰਾ ਸਿਆਣੇ ਹੋ, ਜ਼ਰੂਰ ਵੇਖ ਕੇ ਖਰੀਦਦਾਰੀ ਕਰਿਓ। ਬੜੀ ਟੌਪ ਦੀ ਮੈਂਹ, ਰੇਟ ਭਰਾ ਦੇ ਜਾਇਜ਼ ਹੁੰਦੇ ਆ, ਤੇ ਕਰਿਓ ਖਰੀਦਦਾਰੀ। ਵੇਖੋ, ਆਜੋ ਲਈਏ ਜਾਣਕਾਰੀ। ਪਸ਼ੂ ਤਕਰੀਬਨ ਹੀ ਸਾਰੇ ਭਰਾ ਹਰਾਂ ਕੋਲੇ ਜਿਹੜੇ ਉਹ ਭਾਅ ਵਾਲੇ ਹੁੰਦੇ। ਤੇ ਆ ਆ ਗਈ ਫਿਰ ਨੀਲੀ। ਹੀਰੇ ਵੀਰ ਸਤਿ ਸ੍ਰੀ ਅਕਾਲ, ਹੋਰ ਸੁਣਾ, ਚੜ੍ਹਦੀ ਕਲਾ ਵੀਰੇ?
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ। ਵਧੀਆ ਵਧੀਆ, ਚੜ੍ਹਦੀ ਕਲਾ, ਐਨ ਵਧੀਆ, ਤੁਸੀਂ ਦੱਸੋ?
ਮੇਰਾ ਸ਼ੁਕਰ ਆ ਦਾਤੇ ਦਾ। ਤੇ ਹੀਰੇ ਆਪਣਾ ਐਡਰੈਸ ਭੈਣਾਂ ਭਰਾਵਾਂ ਨੂੰ ਮਾੜਾ ਜਿਹਾ ਕਰਦੇ ਕਨਫਰਮ।
ਹਾਂਜੀ, ਆਪਣਾ ਨਾਮ ਹੀਰਾ ਸਿੰਘ, ਪਿੰਡ ਵੱਡੇ ਸਭਰਾ, ਤਹਿਸੀਲ ਪੱਟੀ, ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ।
ਹਾਂਜੀ,
ਹਰੀਕੇ ਪੱਤਣ, ਕੋਟ ਬੁੱਢਾ, ਦੁੱਬਲੀ, ਪੱਟੀ, ਇਹ ਸਾਰੇ ਲਾਗੇ ਲਾਗੇ ਦੇ ਪਿੰਡ ਆਪਣੇ।
ਇਹ ਇਹਦੇ ਆਂਢ ਗੁਆਂਢ ਦੇ ਨਗਰ ਆ ਗਏ ਹਨਾ।
ਹਾਂਜੀ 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 ਵੱਡੇ ਸਭਰਾ।
ਤੇ ਵੱਡੇ ਸਭਰਾ, ਨੰਬਰ ਮੇਰੇ ਭਰਾ ਦਾ।
ਨੰਬਰ ਇਕਿਆਸੀ ਨੌ ਅੱਸੀ ਬਵੰਜਾ ਅੱਠ ਚੁਰੰਜਾ, ਇਕਿਆਸੀ ਨੌ ਅੱਸੀ ਬਵੰਜਾ ਅੱਠ ਚੁਰੰਜਾ।
ਤੇ ਅੱਜ ਵੇਟ ਕਰਾਈ ਆ ਤੇਰੇ ਤੋਂ, ਥੋੜੇ ਜਿਹੇ ਲੇਟ ਬਹੁਤ ਜ਼ਿਆਦੇ ਹੋ ਗਏ ਸੱਜਣੋ।
ਹਾਂਜੀ ਹਾਂਜੀ, ਕੋਈ ਗੱਲ ਨਹੀਂ।
ਤੇ ਭਰਾ ਤੋਂ ਨਾ ਸਮਾਂ ਮਈਆਂ ਮੰਨ ਲਓ ਵੀ ਤਿੰਨ ਵਾਰੀ ਨਵਾਈਆਂ ਗਈਆਂ ਹੋਣੀਆਂ ਉਹਨੇ ਸਮੇਂ 'ਚ, ਤੇ ਇਸ ਗੱਲ ਦੀ ਆਪਾਂ ਮਾਫੀ ਵੀ ਚਾਹੁੰਦੇ, ਕਈ ਵਾਰੀ ਨਾ ਸਮਾਂ ਵੀਰ ਵੀਰ ਕੇ ਲੱਗ ਜਾਂਦਾ।
ਤੇ ਹੀਰੇ ਫਿਰ ਆਹ ਆਪਣੀ ਨੀਲੀ ਰਾਵੀ ਦੀ ਮੈਂ ਤੋਂ ਜੇ ਗੱਲ ਕਰੀਏ, ਇਹਦਾ ਹਿਸਾਬ ਕਿਤਾਬ ਦੱਸ ਆਪਣੇ ਭੈਣਾਂ ਭਰਾਵਾਂ ਨੂੰ।
ਹਾਂਜੀ। ਇਹ ਸੰਧੂ ਸਾਹਿਬ ਦੂਸਰਾ ਸੂਆ ਸੂਈ ਹੋਈ ਆ।
ਠੀਕ ਆ,
ਦੁੱਧ ਨੈਟ ਗਿਆਰਾਂ ਕਿਲੋ ਹੋਊਗਾ, ਦਸ ਕਿਲੋ ਮੰਨ ਕੇ ਜਿਹੜਾ ਮਰਜ਼ੀ ਮੇਰਾ ਵੀਰ ਲੈ ਜੇ।
ਠੀਕ ਆ। ਦੁੱਧ ਗਿਆਰਾਂ ਹੀ ਆ ਤੇ ਦਸ ਮੰਨ ਕੇ ਜਿਹੜਾ ਮਰਜ਼ੀ ਭੈਣ ਭਰਾ ਭਾਵੇਂ ਚਾਰ ਵਾਰੀ ਚੋਲੇ, ਹਨਾ?
ਹਾਂਜੀ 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 ਹਾਂਜੀ। ਉਹ ਤੁਹਾਨੂੰ ਪਤਾ ਵੀ ਆਪਾਂ ਦੁੱਧ ਨਾਲ ਆਪਾਂ ਝੂਠ ਨਹੀਂ ਮਾਰਨਾ ਹੁੰਦਾ। ਹਾਂਜੀ ਹਾਂਜੀ।
ਹਾਂ, ਸੌ ਗ੍ਰਾਮ ਦਾ ਵੀ ਨਹੀਂ, ਹਨਾ?
ਇਹ ਹੁੰਦਾ ਭਾਵੇਂ ਤੇਰਾਂ ਕਿਲੋ ਹੋਵੇ, ਵੀ ਦਸ ਕਿਲੋ ਹੋਵੇ ਤਾਂ ਆਪਾਂ ਤੇਰਾਂ ਦੱਸੀ ਜਾਈਏ ਨਾ, ਉਹ ਨਹੀਂ ਗੱਲ ਕਰਨੀ।
ਹਾਂ, ਉਹ ਸਵਾਦ ਵਾਲੀ ਗੱਲ ਨਹੀਂ।
ਹਾਂਜੀ ਹਾਂਜੀ।
ਸੂਆ ਦੂਜਾ, ਤੇ ਸੂਆ ਕਿੰਨੇ ਦਿਨਾਂ ਦਾ?
ਸੂਆ ਦੂਜਾ, ਸੂਆ ਪੰਦਰਾਂ ਦਿਨ ਦਾ, ਕੱਟੀ ਮਗਰ ਜੇ।
ਮਗਰ ਆ ਗਈ ਕੱਟੀ ਤੇ ਸੂਆ ਪੰਦਰਾਂ ਦਿਨ ਦਾ।
ਹਾਂਜੀ ਹਾਂਜੀ।
ਵੇਖੋ ਝੋਟੀ ਸੱਜਣੋ।
ਠੰਡੀ ਸੀਲ ਬੜੀ ਆ।
ਹਾਂ, ਜਾਤ ਨਸਲ ਚੰਗੀ ਆ ਸ਼ਾਹ, ਬਾਕੀ ਸਫਾਈਆਂ ਪੂਰੀਆਂ ਚੰਗੀਆਂ ਲੱਗੀਆਂ ਹੋਈਆਂ, ਓਕੇ ਰਿਪੋਰਟ ਆ।
ਹਾਂਜੀ। ਫਿਰ ਅੱਖ ਉੱਖ ਅੱਖ ਵੇਖ ਲਓ ਵੀ ਬਿੱਲੀ ਮਣਕੀ ਪੂਰੀ ਦੋ ਬੰਨੇ।
ਚੋਣ ਬਹੁਤ ਚੰਗਾ ਹੋਊ, ਹਨਾ? ਹਾਂ, ਨਹੀਂ ਠੀਕ ਆ।
ਫਿਰ ਟੇਢੇ ਬੰਨੇ ਕੱਟ ਵਾਲਾ ਬਹੁਤ ਘੱਟ ਮਿਲਦੀ ਆ।
ਹਾਂ, ਇਧਰਲੇ ਪਟਾ ਘੱਟ ਮਿਲਦਾ ਜਿੱਧਰ ਇਹਦਾ ਆ ਗਿਆ ਹਨਾ ਕਰਮ ਵਾਲੀ ਦਾ।
ਹਾਂਜੀ ਹਾਂਜੀ। ਫਿਰ ਕੱਦ ਕਾਠ ਵੀ ਬਹੁਤ ਚੰਗਾ।
ਬਾਕੀ ਜੇ ਕੋਈ ਚੰਗੇ ਟੀਕੇ ਲਵਾਵੇ ਬੱਚੇ ਚੰਗੇ ਲਾਜੂ।
ਹਾਂਜੀ ਹਾਂਜੀ।
ਤੇ ਗਾੜੀ ਵੀ ਇਹਦੀ ਸ਼ਾਹ ਚੰਗੀ ਨਹੀਂ ਹੋਊ।
ਗਾੜ ਵੀ ਬਹੁਤ ਆ।
ਹਾਂ, ਗਾਂ ਨੂੰ ਲੇਵਾ ਬਹੁਤ ਜ਼ਿਆਦੇ ਹੈ ਇਹਦਾ ਕਰਮ ਵਾਲੀ ਦਾ।
ਹਾਂਜੀ।
ਤੁਹਾਨੂੰ ਮੈਂ ਸੱਜਣੋਂ ਚੈੱਕ ਕਰਾਉਣਾ ਫੇਰ ਵੀ ਜਦੋਂ ਖੜ ਗਈ ਤੇ ਵੇਖਿਓ ਤੁਸੀਂ ਗਾੜੀ ਮੈਂ ਦੀ ਨਾ ਸੋਹਣੀ। ਇਹ ਆ ਆ ਵੇਖੋ ਲੇਵਾ ਗਾਂ ਨੂੰ ਚੰਗਾ ਵਾ। ਬਾਕੀ ਮਿਲਕ ਵੇਣ ਵੇਖ ਲਓ, ਥਣ ਵੇਖ ਲਓ, ਹਰੇਕ ਚੀਜ਼।
ਚੋਣ ਵਾਲਾ ਤਾਂ ਕੋਈ ਮੇਰਾ ਵੀਰ ਬੇਫਿਕਰ ਰਵੇ, ਕੋਈ ਪੂਰ ਛਟਾ ਨਹੀਂ, ਕੋਈ ਥਾਣਵਾਦ ਘੱਟ ਨਹੀਂ।
ਉਹਦਾ ਆਪਾਂ ਵੀ ਰੁਪਈਏ ਲਾਏ ਆਪਾਂ ਫਿਰ ਹਨਾ ਵੀ ਵੱਧ ਘੱਟ ਵਾਲੀ।
ਹਾਂਜੀ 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 ਹਾਂਜੀ। ਕਿਉਂਕਿ ਸੂਈ ਹੋਈ ਤਾਂ ਆਪਾਂ ਤੇ ਟੈਸਟ ਕਰਕੇ ਲਿਆਂਦੀ ਆ।
ਹਾਂ, ਵੀ ਇਹ ਕਿਹੜਾ ਗੱਭਣ ਹਨਾ।
ਹਾਂਜੀ।
ਤੇ ਸ਼ਾਹ ਫਿਰ ਇਹ ਦੇ ਕਿੰਨੇ ਦੀ ਦੇਣੀ ਮੇਰੇ ਭਰਾ ਦੇ? ਰੇਟ ਤਾਂ ਉਹ ਹੁੰਦੇ ਆ ਵੀ ਅਗਲਾ ਟੈਂਪੂ ਲੈ ਕੇ ਤੁਰਿਆ ਆਉਂਦਾ ਹਨਾ।
ਰੇਟ ਤੇ ਤੁਹਾਨੂੰ ਪਤਾ ਵੀ। ਹਾਂਜੀ ਹਾਂਜੀ। ਅਜੇ ਆਪਾਂ ਪਰਸੋਂ ਵੀਡੀਓ ਪਾਈ ਸੀ ਤੇ ਕੱਲ੍ਹ ਹੀ ਆਈਆਂ, ਕੱਲ੍ਹ ਪੰਜ ਮੱਝਾਂ ਸੀ ਤੇ ਦੋ ਤੇ ਆਉਂਦੀਆਂ ਵੇਖ ਗਈਆਂ, ਤੇ ਉਹ ਵੀ ਹੁਣ ਤੁਹਾਨੂੰ ਵੇਟ ਆਖੇ ਵੀ ਵੀਡੀਓ ਪਾਉਣੀ ਹੁੰਦੀ ਆ ਆਪਾਂ ਤੇ ਤੇ ਇਹ ਵੀ ਡੱਕ ਕੇ ਖੜੇ ਹੋਏ ਆ।
ਹਾਂ, ਠੀਕ ਆ। ਹਾਂ, ਸਹੀ ਗੱਲ ਨਹੀਂ, ਹੁਣ ਨੂੰ ਵਿਕ ਜਾਂਦੀਆਂ।
ਹਾਂਜੀ ਹਾਂਜੀ ਹਾਂਜੀ।
ਤੇ ਕਿੰਨੇ ਦੀ ਦੇ ਦਈਏ ਫਿਰ ਇਹ?
ਦੇ ਦੀ ਇੱਕ ਪੰਦਰਾਂ ਦੀ।
ਕਰ ਦਈਏ ਪਿਆਰ ਮੁਹੱਬਤ, ਫਿਰ ਕਹਿਣਗੇ ਹੀਰੇ ਨੇ ਵੀ ਅੱਜ ਰੇ ਹੈਂ।
ਤੁਸੀਂ ਦੱਸ ਦਿਓ, ਅੱਜ ਤੁਹਾਡੇ ਤੇ ਸੁੱਟ ਦਿੰਦੇ ਆ, ਤੁਸੀਂ ਦੱਸ ਦਿਓ।
ਨਹੀਂ, ਮੇਰੇ ਤੇ ਤਾਂ ਨਾ ਹੀ ਸੁੱਟ, ਮੈਂ ਬਹੁਤ ਪੈਂਡਾ ਤੈਅ ਕਰਕੇ ਆਇਆ।
ਇੱਕ ਪੰਜ ਦੀ
ਹੋਰ ਕਿੰਨਾ ਕੁ ਪਿਆਰ ਮੁਹੱਬਤ ਆ?
ਪੂਰੇ ਦੀ ਦੇ ਦਾਂਗੇ, ਲੱਖ ਦੀ।
ਪੂਰੇ ਲੱਖ ਦੀ ਉਹਦੇ ਚੋਂ।
ਉਹ ਚ ਮਾਨਤਾਨ ਥੋੜਾ ਬਹੁਤ ਜ਼ਿਆਦਾ ਮੇਰਾ ਵੀਰ ਨਾ, ਤੁਹਾਨੂੰ ਪਤਾ ਆਪਣੇ ਰੇਟ ਹੀ ਓਨੇ ਕੁ ਹੁੰਦੇ ਆ ਨਾ, ਵੀ ਆਪਾਂ ਕੋਈ ਦਸ ਹਜ਼ਾਰ ਵੱਧ ਮੰਗਣਾ ਨਹੀਂ ਹੁੰਦਾ, ਵੀ ਫੇਰ ਉਹ ਆਸ ਉੱਥੇ ਆਉਣਾ ਹੁੰਦਾ।
ਹਾਂ ਹਾਂ, ਲੱਖ ਚੋਂ ਪਿਆਰ ਮੁਹੱਬਤ ਆ, ਛੋੜ ਛੱਪਾ ਫਿਰ ਜਾਇਜ਼ ਹੀ ਆ, ਕੋਈ ਬਾਹਲਾ ਤਾਂ ਨਹੀਂ ਧੱਕਾ।
ਹਾਂਜੀ, ਆਪਣਾ ਹੁੰਦਾ ਲੈ ਦੇ ਵਾਲਾ ਰੇਟ। ਹਾਂਜੀ ਹਾਂਜੀ, ਲੈ ਦੇ ਵਾਲਾ ਆਪਣਾ ਰੇਟ ਹੁੰਦਾ। ਬਾਕੀ ਮੇਰਾ ਵੀਰ ਜਿੱਥੋਂ ਮਰਜ਼ੀ ਨੀਲੀ ਆਰੋ ਜਿਹੜਾ ਟਰਾਈ ਮਾਰ ਲੇ ਨਾ।
ਹਾਂ, ਐ ਵੀ ਨੀਲੀ, ਦੁੱਧ ਵੀ ਦਸ ਸਿਰ।
ਹਾਂਜੀ ਹਾਂਜੀ। ਮੰਨ ਲਓ ਵੀ ਇਹ ਦੁੱਧ ਵਧੂਗੀ, ਆਮ ਜੇ ਘਰੋਂ ਹੀ ਆਈ ਆ।
ਹਾਂ, ਸੇਵਾ ਨਹੀਂ ਹੈਗੀ ਸੀ ਹਨਾ।
ਹਾਂਜੀ, ਅਜੇ ਤਾਂ ਆਪਣੇ ਕੋਲੇ ਕੱਲ੍ਹ ਹੀ ਆਈ ਆ। ਆਪਾਂ ਤਾਂ ਐਵੇਂ ਕਹੀਏ ਵੀ ਆਪਾਂ ਪਾਉਂਦੇ ਕੁਛ ਨਹੀਂ, ਜੇ ਤਾਂ ਆਪਣੇ ਕੋਲੇ ਦੋ ਚਾਰ ਦਿਨ ਆਪਾਂ ਸੇਵਾ ਪੂਰੀ ਕਰਦੇ ਆ।
ਨਾ ਇਹ ਤਾਂ ਆਪਾਂ ਤਾਂ ਦਾਣੇ ਦੀਆਂ ਖੁਰਲੀਆਂ ਭਰੀ ਰੱਖਣੀਆਂ, ਜਿੰਨੀ ਮਰਜ਼ੀ ਖਾਈ ਜਾ, ਵੀ ਅਸੀਂ ਤਾਂ ਚੂੰਡੀਆਂ ਨਾਲ ਨਹੀਂ ਡਰਮਾਂ ਨਾਲ ਹੀ ਪਾਈਦਾ ਹਨਾ।
ਹਾਂਜੀ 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 ਹਾਂਜੀ। ਇਹ ਥੋੜੀ ਹੈਗਾ ਵੀ ਆਪਾਂ ਝੂਠ ਮਾਰੀ ਜਾਣਾ, ਆਪਾਂ ਪਾਉਂਦੇ ਨਹੀਂ ਕੁਝ ਵੀ। ਹਾਂਜੀ ਹਾਂਜੀ।
ਠੀਕ ਆ। ਤੇ ਆ ਆ ਕਿਹੜੇ ਟੀਕੇ ਦੀ ਇਹਦੇ ਮਗਰ ਕੱਟੀ ਆ? ਏ ਬੀ ਐਸ ਵਾਲੇ?
ਇਹ ਏ ਬੀ ਐਸ ਵਾਲੇ ਦੀ ਆ ਗਈ ਜੇ ਦਰੋਨਾ ਦੀ। ਹਾਂਜੀ।
ਅੱਛਾ, ਠੀਕ ਆ, ਧਨੋਨਾ ਦੀ ਆ, ਧਨੋਨਾ ਦੀ ਬੜਾ ਟੌਪ ਦੇ ਮਾਲੀ ਦੀ ਕੱਟੀ ਆ ਗਈ ਹੈ ਨਾ।
ਨਾ ਦਰੋਨਾ ਦੀ। ਹਾਂਜੀ, ਬਹੁਤ ਜ਼ਿਆਦੀ। ਹਾਂਜੀ, ਬਾਕੀ ਦੱਸਣ ਦੀ ਲੋੜ ਹੀ ਨਹੀਂ ਵੀ ਟੀਕੇ ਦੀ ਆ।
ਜੈਡ ਬਲੈਕ ਜਿਹਨੂੰ ਆਂਦੇ ਆ, ਕੋਈ ਇੱਕ ਵਾਲ ਨਾ ਹੋਊਗਾ ਇਹਦੇ ਚ।
ਹਾਂ, ਵਾਕਿਆ ਹੀ ਯਾਰ। ਤੇ ਇਹਦਾ ਸੂਆ ਕਿੰਨੇ ਕੁ ਮੰਨ ਲਾ ਸਮੇਂ ਦਾ?
ਕੋਈ ਢਾਈ ਤੋਂ ਤਿੰਨ ਮਹੀਨੇ ਦਾ ਹੋਊਗਾ।
ਢਾਈ ਤੋਂ ਤਿੰਨ ਮਹੀਨੇ ਦਾ ਹਨਾ, ਵੀ ਐਂ ਕਹਿ ਦਈਏ ਵੀ ਮਹੀਨੇ ਦਾ ਫਿਰ ਕਿਹੜਾ ਗਾ।
ਹਾਂਜੀ ਹਾਂਜੀ। ਬਾਕੀ ਕੇ ਕੇ ਸੱਜਣ ਨੇ ਮੰਨ ਲਓ ਵੀ ਪੂਰੀ ਤਸੱਲੀ ਨਾਲ ਸਾਂਭੀ ਆ ਗਏ।
ਹਾਂ,
ਬਾਕੀ ਆਪਾਂ ਵੀਡੀਓ 'ਚ ਰੇਟ ਕਰਨ ਤੋਂ ਪਹਿਲਾਂ ਦੱਸ ਦਿੰਨੇ ਆ ਕਿ ਵੀਰ ਨੇ ਛੱਡਣੀ ਹੋਊਗੀ ਕੱਟੀ, ਆਪਾਂ ਨੂੰ ਨੌ ਹਜ਼ਾਰ ਰੁਪਏ 'ਚ ਕੱਟੀ ਛੱਡ ਜੇ ਆਪਾਂ ਨੂੰ।
ਨੌ ਹਜ਼ਾਰ ਰੁਪਈਏ ਦੀ ਕੱਟੀ ਵੀ ਰੱਖ ਲਾਂਗੇ ਅੱਜ ਜੇ ਕੋਈ ਭੈਣ ਭਰਾ, ਤੇ ਪਰ ਮੱਝ ਮਿਲਦੀ ਆ ਹਨਾ।
ਹਾਂਜੀ ਹਾਂਜੀ। ਮੱਝ ਤੇ ਮਿਲਦੀ। ਹਾਂਜੀ ਹਾਂਜੀ। ਅੱਗੋਂ ਪਿੱਛੋਂ ਵੀ ਕੋਈ ਦਸਾਂ ਦਿਨਾਂ ਨੂੰ ਪੰਦਰਾਂ ਦਿਨਾਂ ਨੂੰ ਕਿਸੇ ਦਾ ਦਿਲ ਕਰੂਗਾ, ਆਪਾਂ ਨੂੰ ਦੱਸ ਦੇ, ਫੋਨ ਕਰਦੇ।
ਠੀਕ ਆ, ਗਰੰਟੀ ਵਾਲੇ ਕੰਮ।
ਹਾਂਜੀ।
ਤੇ ਇਹਦੀ ਮਾਂ ਥੱਲੇ ਦੁੱਧ ਕਿੰਨਾ?
ਤੇ ਦੁੱਧ ਦੇ ਥੱਲੇ ਨੌ ਲੀਟਰ ਤੋਂ ਉੱਤੇ ਹੋਊਗਾ, ਤੁਸੀਂ ਅੱਠ ਲੀਟਰ ਹੀ ਮੰਨ ਕੇ ਚੱਲੋ।
ਅੱਛਾ, ਦੁੱਧ ਨੌ ਤੋਂ ਵੀ ਬਾਹਰ, ਅੱਠ ਮੰਨ ਕੇ ਜਿਹੜਾ ਮਰਜ਼ੀ ਲੈ ਜੇ, ਮਿਲਦੀ ਕੱਟੀ ਤੇ
ਹਾਂਜੀ, ਅੱਠ ਮੰਨ ਕੇ ਚੱਲੋ। ਹਾਂਜੀ। ਤੇ ਹਾਂਜੀ, ਆਹੀ ਵਿਚਾਰੇ ਉਹੋ ਜਿਹੀ ਸੇਵਾ ਵਾਲੇ ਘਰੋਂ ਆ, ਮਤਲਬ ਇਹ ਕੇਅਰ ਕੋਈ ਚੰਗਾ ਬੰਦਾ ਕਰੂਗਾ, ਆਪਾਂ ਇਹ ਨਹੀਂ ਕਹਿੰਦੇ ਵੀ ਗਿਆਰਾਂ ਕਿਲੋ ਦੁੱਧ ਹੋਣੀ ਕਰੂਗੀ।
ਦਸ ਗਿਆਰਾਂ ਕਿਲੋ ਦੇ ਖੇਡੂ ਕਰ ਜੂਗੀ। ਸਰੀਰ ਤੇ ਨਾੜਾਂ ਨੂੜਾਂ ਬਹੁਤ ਚੰਗੀਆਂ ਹਨਾ।
ਇਹ ਵੀ ਹਰਿਆਣਿਓਂ ਲੈ ਗਿਆ ਸੀ, ਇਹ ਵੀ ਜੈਡ ਬਲੈਕ ਜੇ,
ਅੱਛਾ, ਤੇ ਸੂਆ ਇਹ ਸੂਆ ਇਹ ਵੀ ਦੂਜਾ ਹੀ।
ਸੂਆ ਦੂਸਰਾ ਜੀ। ਹਾਂਜੀ।
ਲਓ,
ਚੋਣ ਵੱਲੋਂ ਇਹ ਵੀ ਇੱਕ ਨੰਬਰ ਆ, ਬੇਫਿਕਰ ਹੋ ਗਏ ਮੇਰਾ ਵੀਰ, ਪੋਲੀ ਇੱਕ ਨੰਬਰ ਤੇ ਕੋਈ ਭੂਰ ਛਟਾ ਨਹੀਂ, ਕੋਈ ਥਣ ਵੱਧ ਘੱਟ ਨਹੀਂ।
ਧੰਨਵਾਦ ਧੰਨਵਾਦ।
ਹਾਂਜੀ।
ਲਓ ਵੀ, ਹਾਂ, ਕੱਦ ਕਾਠ ਚੰਗਾ, ਬਾਕੀ ਜਾਇਆ ਬਾਹਲਾ ਚੰਗਾ ਲਾਤਾ।
ਫਿਰ ਕੱਦ ਕਾਠ ਵੀ ਚੰਗਾ ਵਾ। ਹਾਂ ਹਾਂਜੀ। ਥਣ ਥੂਣ ਬੜਾ ਚੰਗਾ,
ਹਾਂ, ਤੇ ਬਾਕੀ ਮੰਨ ਲਾ ਵੀ ਇਹਨੇ ਤੇਰੀ ਗੱਲ ਸਹੀ ਹੈ, ਇਹ ਇਹਨੇ ਨਾ ਦੁੱਧ ਵੱਧ ਜਾਣਾ ਜੇ ਬੰਦਾ ਸੰਭਾਈ ਕਰਨ ਵਾਲਾ ਹੋਇਆ ਨਾ ਕੋਈ ਭੈਣ ਭਰਾ, ਇਹਨੇ ਗਿਆਰਾਂ ਕਿਲੋ ਦੁੱਧ ਹੀ ਕਰ ਜਾਣਾ, ਤੇਰੀ ਗੱਲ 'ਚ ਦਮ ਆ।
ਸਿੰਗੀ ਸੁੰਗੀ ਬੜੀ ਸੋਹਣੀ ਆ। ਹਾਂਜੀ।
ਵੇਖੋ ਸੱਜਣਾ, ਸਰੀਰਕ ਢਾਂਚਾ ਮੱਝ ਦਾ ਐਨ ਜਿਵੇਂ ਕਹਿੰਦੇ ਨਾ ਓਕੇ ਰਿਪੋਰਟ ਆ। ਮਿਲਕ ਵੇਣ ਇਹਨੂੰ ਵੀ ਸੱਜਣੋ ਚੰਗੀ ਆਉਂਦੀ ਆ, ਵੇਖਿਓ।
ਬਾਕੀ ਆਪਣਾ ਦੱਸਣ ਦਾ ਫਰਜ਼ ਜੇ, ਮਤਲਬ ਹੁਣ ਇਹ ਗਾੜੀ ਬਣੀ ਹੋਈ ਜੇ, ਅੱਜ ਸੋਲਾਂ ਦਿਨ ਹੋ ਗਏ ਜੇ ਬਣੀ ਬੂਰੇ ਮਾਲੀ ਤੋਂ ਜੇ, ਤੇ ਆਪਾਂ ਐਵੇਂ ਕਹਿ ਦਈਏ ਵੀ ਇਹਨੂੰ ਟੀਕਾ ਬੜਾ ਭਰਾਇਆ, ਨੀਲੀ ਰਾਵੀ ਦਾ ਬੂਰਾ ਵਾ ਇਹ, ਉਹ ਤੋਂ ਬਣੀ ਜੇ।
ਅੱਛਾ, ਠੀਕ ਆ। ਹਾਂ, ਉਹਦੇ ਤੋਂ ਬਣੀ ਆ, ਨੀਲੀ ਰਾਵੀ ਦੇ ਬੂਰੇ ਮਾਲੀ ਤੋਂ ਗੱਭਣ ਆ।
ਹਾਂਜੀ ਹਾਂਜੀ
ਵੀ ਮੰਨ ਲਓ ਵੀ ਮਹਾਰਾਜ ਕਿਰਪਾ ਕਰੇ ਸਵਾਦ ਮੈਂ ਜੱਟਾ ਰਹਿ ਹੀ ਜਾਣੀ ਆ ਕਿ ਨਹੀਂ?
ਹਾਂਜੀ ਹਾਂਜੀ ਹਾਂਜੀ। ਠੰਡੀ ਆ ਮੱਝ, ਇਹਨੂੰ ਕੀ ਹੋਣਾ, ਕੋਈ ਚੱਕਰ ਨਹੀਂ, ਇਹ ਕਿਹੜੀ ਗਾਂ ਵਾ।
ਹਾਂ, ਵਾਕਿਆ ਹੀ।
ਹਾਂਜੀ।
ਤੇ ਇਹਦਾ ਫਿਰ ਰੇਟ ਕੀ ਕਰੂਗਾ ਅੱਜ ਮੇਰਾ ਭਰਾ?
ਰੇਟ ਤੇ ਬਸ ਉੜਦੀਆਂ ਵਾਲਾ ਹੀ ਇਹਦਾ, ਦੇ ਦੀ ਅੱਸੀ ਦੀ,
ਅੱਛਾ, ਕਰ ਦਈਏ ਪਿਆਰ ਮੁਹੱਬਤ।
ਪਝੱਤਰ ਦੀ,
ਹੋਰ ਕਿੰਨਾ ਉਹਦੀ
ਤਿਹੱਤਰ ਦੀ ਦੇ ਦਾਂਗੇ, ਤਿਹੱਤਰ ਦੀ ਦੇ ਦਾਂਗੇ, ਸੱਤਰ ਦੇ ਤਿੰਨ ਦੀ।
ਹੈ? ਤਿਹੱਤਰ ਹਜ਼ਾਰ ਦੀ, ਤਿਹੱਤਰ ਦੀ, ਬਹੱਤਰ ਦੀ ਦੇ ਦਈਏ,
ਹਾਂਜੀ ਹਾਂਜੀ। ਕੋਈ ਨਹੀਂ ਦੇ ਦਾਂਗੇ, ਜ਼ਿਆਦਾ ਨਾ ਮੇਰਾ ਵੀਰ ਆਖੇ। ਬਾਕੀ ਕੱਟੀ ਵੱਲੋਂ ਕਮਾਲ ਆ ਮੇਰਾ ਵੀਰ, ਕੋਈ ਸੌਂਗ ਨਾ ਸਾਂਭੇ ਨਾ, ਆਉਣ ਵਾਲੇ ਸਮੇਂ ਜਿੰਨੇ ਮਰਜ਼ੀ ਪੈਸੇ ਵਟ ਲੇ।
ਬਹੱਤਰ ਦੀ ਦੇ ਦਈਏ। ਡੇਢ ਲੱਖ ਦੀ ਝੋਟੀ ਪਹਿਲਣੀ ਵਿਕਣੀ ਆ ਤਿਆਰ ਹੋਈ, ਜਮਾਂ ਕੋਕਾ ਪੀਸ ਮੋੜੂਗੀ ਹਨਾ।
ਹਾਂਜੀ। ਆ ਬਾਕੀ ਸਿੰਗੀ ਵੇਖੋ ਇਹਦੀ। ਹਾਂਜੀ ਹਾਂਜੀ।
ਠੀਕ ਆ, ਤੇ ਬਹੱਤਰ ਹਜ਼ਾਰ ਦੀ ਨਾਲ ਕੱਟੀ, ਅੱਠ ਨੌ ਕਿਲੋ ਦੁੱਧ ਵੀ।
ਬਹੱਤਰ ਦੀ। ਹਾਂਜੀ ਹਾਂਜੀ ਹਾਂਜੀ।
ਕਿਆ ਬਾਤ ਆ, ਉੱਡਦੀਆਂ ਜਾਣ ਵਾਲਾ ਹੀ ਆ। ਤੇ ਆਹ ਮੀਣੀ ਦਾ ਹੁਣ ਕੀ ਹਿਸਾਬ ਆ?
ਇਹ ਸੰਧੂ ਸਾਹਿਬ ਆਹ ਅਠਾਰਾਂ ਤਰੀਕ ਨੂੰ ਇਹਨੂੰ ਅੱਠਵਾਂ ਮਹੀਨਾ ਲੱਗਾ ਆ, ਮਤਲਬ ਅੱਜ ਤੀਹ ਤਰੀਕ ਹੋ ਗਈ ਆ, ਮਤਲਬ ਢਾਈ ਮਹੀਨੇ ਰਹਿ ਗਏ ਸੂਣ ਚ।
ਠੀਕ ਆ, ਹਾਂਜੀ, ਠੀਕ ਆ,
ਆਪਾਂ ਜਿੱਥੋਂ ਲਿਆਂਦੀ ਆ ਆਪਦੇ ਘਰੋਂ ਲਿਆਂਦੀ ਆ, ਫਿਰ ਵੀ ਆਪਾਂ ਤਸੱਲੀ ਆਪਦੀ ਕੀਤੀ ਆ, ਲਿਫਾਫਾ ਪਿਆ, ਵੀਡੀਓ ਆਪਣੇ ਕੋਲ ਪਈ ਆ।
ਓਕੇ,
ਠੀਕ ਹੈ ਜੀ। ਅੱਜ ਵੀਡੀਓ ਆਪਾਂ ਬਣਾਈ ਆ, ਅੱਜ ਚੈੱਕ ਕਰਾਈ ਆ।
ਹਾਂ,
ਉਹਨਾਂ ਤਿੰਨ ਕਿਲੋ ਦੁੱਧ ਦੱਸਿਆ, ਦੋ ਤਿੰਨ ਕਿਲੋ ਲਾ ਲਓ ਤੁਸੀਂ, ਹੁਣ ਤੇ ਥਣ ਪਾਸ ਵਾਲਾ ਕੰਮ ਹੀ ਆ।
ਠੀਕ ਆ,
ਤੇ ਚੈੱਕ ਕਰਾਈ ਹੋਈ ਆ, ਸਾਢੇ ਸੱਤਾਂ ਮਹੀਨਿਆਂ ਦੀ, ਮਤਲਬ ਢਾਈ ਰਹਿ ਗਏ ਆ, ਤੇ ਕੱਦ ਕਾਠ ਵੇਖ ਲਓ, ਚੌਥਾ ਸੂਆ ਕੀ ਸੂਣਾ ਨੇ।
ਚੌਥਾ ਸੂਣਾ ਮੀਣੀ।
ਹਾਂਜੀ, ਪੂਰੇ ਦੋਨੋਂ ਹਿਲਦੇ ਆ।
ਇਹਨੇ ਯਾਰ ਮੇਰੇ ਹਿਸਾਬ ਨਾਲ ਦੁੱਧ ਚੰਗਾ ਦਿੱਤਾ ਉਹ
ਦੁੱਧ ਉਹਨਾਂ ਦੀ ਸੇਵਾ ਹੀ ਨਹੀਂ ਹੈਗੀ, ਮੰਨ ਲਓ ਆਪਾਂ ਨੂੰ ਦੱਸਣ ਦੀ ਲੋੜ ਹੀ ਨਹੀਂ ਵੀ ਦੁੱਧ ਕਿੰਨਾ ਕੁ ਦਊਗੀ। ਮੇਰੇ ਆਈਡੀਏ ਨਾਲ ਜ਼ਿਆਦਾ ਨਹੀਂ ਕੋਈ ਚੌਦਾਂ ਕਿਲੋ ਦੁੱਧ ਏਡੀ ਮੈਂ ਉਹਨੂੰ ਕੀ ਆਂਦਾ।
ਦੇ ਦੂਗੀ ਬੰਦਾ, ਢਾਈ ਮਹੀਨੇ ਪਏ ਹਜੇ ਜੇ ਚੰਗਾ।
ਹਾਂਜੀ, ਇਹਦੀ ਚਮੜੀ ਦੇ ਹੱਥ ਮਾਰ ਕੇ ਵੇਖਿਓ ਵੀ ਜਿਵੇਂ ਨਾ ਕਾਗਜ਼ ਹੁੰਦਾ।
ਹਾਂ, ਮੈਂ ਤੇ ਜਾਤ ਨਸਲ ਬੜੀ ਸੀ ਤੇ ਪਰ ਮਾਲਕਾਂ ਨੇ ਥੋੜੀ ਜਿਹੀ ਕੇਅਰ ਨਹੀਂ ਕੀਤੀ।
ਹਾਂਜੀ,
ਵਾਕਿਆ ਹੀ ਸ਼ਾਹ ਕੋਈ ਸ਼ੱਕ ਨਹੀਂ ਯਾਰ। ਤੇ ਬਾਕੀ ਹੁਣ ਹਾਂ ਜਮਾਂ ਕਾਗਜ਼ੀ ਹਨਾ, ਜਿਵੇਂ ਕਹਿੰਦਾ ਦਾ ਟਿਸ਼ੂ ਪੇਪਰ ਭਾਊ ਨੋਖਾਂ ਦਾ ਹਨਾ
ਇਧਰ ਦੇਖੋ ਚਮੜੀ ਇਹਦੀ, ਇਧਰ ਫਿਰ ਥਾਂ ਥੂਣ ਬੜਾ ਚੰਗਾ,
ਹੈ।
ਥਾਂ ਥੂਣ ਬਹੁਤ ਕੰਮ ਦਾ, ਕੱਦ ਕਾਠ ਵੀ ਪੂਰਾ।
ਹਾਂ ਨਹੀਂ ਚੰਗੀ ਆ, ਹਾਂ ਨਹੀਂ ਨਸਲ ਚੰਗੀ ਮੈਂ ਦੀ,
ਹਾਂਜੀ,
ਹੱਡੀਆਂ ਤੋਂ ਮਾਸ ਇਹਦਾ ਝਲਕ ਝਲਕ ਕਰਦਾ ਹੀ।
ਬਸ ਆ ਦੋ ਮਹੀਨੇ ਰਹਿ ਗਏ ਆ, ਪੰਦਰਾਂ ਦਿਨ ਮੰਨ ਲਓ ਸੂਣ ਦੇ ਵਿੱਚ ਪਹਿਲਾਂ ਵਿਕਣ ਲੱਗ ਪੈਂਦੀ ਆ।
ਪਹਿਲਾਂ ਵੀ ਪਸ਼ੂ ਵਿਕਰੀ ਚ ਆ ਜਾਂਦਾ
ਹਾਂਜੀ ਹਾਂਜੀ, ਇਹਨੂੰ ਇਹ ਬਸ ਬੋਰੀ ਪੈ ਜੇ।
ਤੇ ਮੈਂ ਫੱਬ ਜਾਣੀ ਆ।
ਥਾਂ ਥੂਣ ਵਿਖਾਇਓ ਕਿੱਡੇ ਸੋਹਣੇ ਥਾਣੇ ਦੇ।
ਹਾਂ ਨਹੀਂ ਬੜਾ ਸੋਹਣਾ ਥਣ ਲੱਗਾ।
ਹਾਂਜੀ, ਫਿਰ ਦੋਨੋਂ ਹਿਲਦੇ।
ਹਾਂ ਆਹ ਚੀਜ਼ ਵੇਖਿਓ, ਇਹ ਉਹ ਵੇਖੋ ਸੱਜਣੋ ਥਣਾਂ ਦਾ ਸਾਈਜ਼। ਤੇ ਹੀਰੇ ਇਹ ਕਿੰਨੇ ਦੀ ਦੇਊਗਾ ਮੇਰਾ ਭਰਾ?
ਆਉਣ ਵਾਲੇ ਸਮੇਂ ਦੇ ਪੂਰੀ ਸਮਝੇ, ਮੈਂ ਭਾਵੇਂ ਲੱਖੋਂ ਬਾਹਰ ਵੇਚ ਦਈਏ। ਹੁਣ ਚਲੋ ਵੀਰ ਮੇਰੇ ਨੇ ਕਿਸੇ ਨੇ ਦੋ ਮਹੀਨੇ ਸਾਂਭਣੀ ਆ, ਦੇ ਦਈਏ ਸੱਤਰ ਦੀ,
ਪਿਆਰ ਮੁਹੱਬਤ
ਤੁਸੀਂ ਦੱਸ ਦਿਓ।
ਨਹੀਂ ਕਰਦੇ ਆਪ ਹੀ, ਹੋਰ ਕਿੰਨਾ ਕਰੀਏ?
ਪੈਂਹਠ ਦੀ ਦੇ ਦਾਂਗੇ, ਤਰੇਹਠ ਦੀ ਦੇ ਦਾਂਗੇ,
ਹੋ ਜੂ ਛੋੜ ਛਾਪਾ।
ਉਹਨੇ ਚ ਮਾਨਤਾਨ ਕਰਦਾ ਕੋਈ ਗੱਲ ਨਹੀਂ। ਹੁਣ ਤੇ ਬਿਲਕੁਲ ਜਾਇਜ਼ ਹੀ ਆ, ਵੇਖ ਲਓ ਵੀ ਬਾਕੀ ਪਿੰਡੇ ਦੇ ਨਾੜਾ ਵੇਖ ਲਓ ਵੀ ਇਹਦੇ ਆ ਸਾਰਾ ਹੀ ਕਰਾਂ ਉੱਭਰੀਆਂ ਪਈਆਂ।
ਬਹੁਤ ਚੰਗੀ ਮੈਂ ਤਰੇਹਠ ਹਜ਼ਾਰ ਦੀ
ਹਾਂਜੀ, ਹੁਣ ਸਾ ਮੰਨ ਲਓ ਦੋ ਮਹੀਨੇ ਸਾਂਭਣੀ ਆ, ਦੋ ਮਹੀਨੇ ਸਾਂਭ ਕੇ ਵੇਖ ਲਓ ਵੀ ਨਿਰੇ ਪੈਸਿਆਂ ਦੀ ਆ।
ਵੀ ਚੱਲ ਗਾਂ ਅਗਲੇ ਨੂੰ ਕੋਈ।
ਹਾਂਜੀ, ਕਿਸੇ ਮੇਰੇ ਵੀਰ ਨੇ ਕਿਤੇ ਜ਼ਿਆਦਾ ਲਾਉਣ ਵਾਲਾ ਨਹੀਂ ਹੁੰਦਾ ਵੀ ਦੁੱਧ ਪੀਣਾ ਹੁੰਦਾ, ਚਲੋ ਦੋ ਮਹੀਨੇ ਸਾਂਭ ਲੂਗਾ। ਹਾਂਜੀ
ਹਾਂ ਘਰੇ ਮੈਂ ਮੈਂ ਪਹਿਲਾਂ ਦੱਸਤਾ ਵੀ ਚੰਗੇ ਦੁੱਧ ਵਾਲੀ ਤਿਆਰ ਹੋ ਜੂ ਤਰੇਹਠ ਹਜ਼ਾਰ ਦੀ,
ਹਾਂਜੀ ਹਾਂਜੀ, ਤਰੇਹਠ ਹਜ਼ਾਰ ਦੀ। ਬਾਕੀ ਇਹ ਕਹਿਦਾ ਵੀ ਆਪਾਂ ਮੰਨ ਲਓ ਢਾਈ ਮਹੀਨੇ ਸੂਣ ਚ ਰਹਿ ਗਏ, ਇਹ ਨਹੀਂਗਾ ਵੀ ਛੇ ਮਹੀਨੇ ਨਿਕਲੂਗੀ। ਆਪਾਂ ਤਸੱਲੀ ਕਰਾਈ ਆ, ਆਪਣੇ ਕੋਲ ਵੀਡੀਓ ਪਈ ਆ, ਕਿਸੇ ਵੀਰ ਨੇ ਮੰਗਾਉਣੀ ਆ ਆਪਦਾ ਮੇਰਾ ਵੀ ਜਿਹੜਾ ਮਰਜ਼ੀ ਚੈੱਕ ਕਰਾ ਲੇ ਉਤਰਦੇ ਆ।
ਆਪਣੀ ਚੈੱਕ ਕਰਾਈ ਆ। ਨਹੀਂ ਠੀਕ ਆ, ਧੰਨਵਾਦ।
ਇਹ ਨਹੀਂਗਾ ਵੀ ਆਪਾਂ ਕੋਈ ਪੰਜਾਂ ਦਸਾਂ ਦਿਨਾਂ ਦਾ ਮਹੀਨੇ ਝੂਠ ਮਾਰ ਦਾਂਗੇ।
ਨਹੀਂ ਨਹੀਂ ਸਿਆਣੀ ਗੱਲ ਆ।
ਹਾਂਜੀ ਹਾਂਜੀ
ਬਾਕੀ ਮੈਂ ਵੀ ਦੱਸਦੀ ਪਈ ਹੁਣ ਤਾਂ।
ਹਾਂਜੀ।
ਲਓ ਵੀ ਸੱਜਣੋ, ਇਹ ਵੱਡੇ ਸਭਰਾ ਹੀਰੇ ਭਰਾ ਦੇ ਕੋਲੇ ਤਿੰਨ ਐਨੀਮਲ ਅੱਜ ਵਿਕਰੀ ਵਾਲੇ ਆ। ਤਿੰਨਾਂ ਦਾ ਲੇਖਾ ਜੋਖਾ ਜਿਹੜਾ ਆਪਾਂ ਪੁੱਛਿਆ ਤੇ ਹਿਸਾਬ ਕਿਤਾਬ ਤੁਹਾਡੇ ਨਾਲ ਕਰਤਾ ਲੈ ਕੇ ਸਾਂਝਾ, ਤੇ ਤਿੰਨ ਤਿੰਨਾਂ ਦੇ ਰੇਟ ਆਪਦੇ ਜਾਣੀ ਤਾਂ ਜਾਇਜ਼ ਕਰਾਏ ਆ। ਬਾਕੀ ਤੁਸੀਂ ਦੱਸਿਓ ਜ਼ਰੂਰ ਵੀ ਕਿਵੇਂ ਦੇ ਆ, ਤੇ ਜਿਹੜਾ ਪਸੰਦ ਆ ਗਿਆ ਕਰਕੇ ਤਸੱਲੀ ਕਰ ਲਿਓ ਖਰੀਦਦਾਰੀ। ਧੰਨਵਾਦ ਵੀਡੀਓ ਨੂੰ ਐਂਡ ਤੱਕ ਵੇਖਣ ਲਈ। ਜਿਉਂਦੇ ਵਸਦੇ ਰਹੋ।